ਸਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੇ ਸੋਚਨ ਹੋਵੀ ਜੇ ਸੋਚੀ ਲਖਵਾਰ ਚੁਪੇ ਚੁਪ ਨ ਹੋਵੀ ਜੇ ਲਾਇ ਰਹਾ ਲਿਵ ਤਾਰ ਹੁਕਮਾਂ ਹੁਕਮ ਨ ਉਤਰੀ ਜੇ ਬੰਨਾਂ ਭਰੀਆਂ ਪਾਰ ਸਹਸ ਸਿਆਣ ਪਾਂ ਲਖੋ ਰੇ ਤੈਂ ਕਿਨ ਚੱਲੇ ਨਾਲ ਕੇਵ ਸਚਿਆ ਰਹੀਏ ਤੂ ਕੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਲ ਕਿ ਲਿਖਿਆ ਨਾਰ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੀ ਹੋਵਨ ਜੀ ਹੁਕਮ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਏ ਹੈ ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪੁਵਾਈ ਹੈ ਹੁਕਮੇਂ ਦਰਸਬ ਕੋ ਬਾਹਰ ਹੁਕਮ ਨਾ ਤੋਏ ਨਾਨਕ ਹੁਕਮੇ ਜੇ ਬੁਜਾਇਤਾ ਹਮ ਕਹੇ ਨਾ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਗਾਣੇ ਨੀਸਾਣ ਗਾਵੇ ਕੋ ਗੁਣ ਵਿਢਾਈਆਂ ਚਾਰ ਗਾਵੇ ਕੋ ਗਿਆ ਵਿਖੰ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੈ ਦਸੈ ਦੂਰ ਗਾਵੇ ਕੋ ਵਿਖਿਆ ਦਰਖ ਦੂਰ ਕਤਨਤ ਥੀਨਾ ਵੇ ਟੂਟ ਕੱਠ ਕੱਠ ਕਥੀ ਕੋਟੀ ਕੋਟ ਕੋਟ ਦੇਂਦਾ ਤੇ ਲੈਂਦੇ ਤੱਕਾ ਹੈ ਜੁਗਾ ਜਗੰਤਰ ਕਾਹੀ ਕਾਹੀ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਦੀ ਕਿਸੇ ਵੇ ਪ੍ਰਵਾਹ ਸਾਚਾ ਸਾਹਿਬ ਸਾਚਾ ਨਾਅੇ ਭਾਖੇ ਪੋ ਪਰ ਅੱਖ ਹੈ ਮੰਗੇ ਦੇ ਦੇ ਦਾਤ ਕਰੇਦਾ ਤਾਰ ਫੇਰ ਕੇ ਅਗੇ ਰੱਖੀ ਹੈ ਜਿਤ ਸੇ ਦਰਬਾਰ ਮੋਹ ਕੇ ਬੋਲਣ ਬੋਲੀਏ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਾਚਨਾਵ ਵਢਾਈ ਵਿਚਾਰ ਕਰਮੀਆਂ ਦੇ ਕੱਪੜਾ ਨਦਰੀ ਮੂੰਖ ਦਵਾਰ ਨਾਨਕੇ ਵਹਿ ਜਾਣੀਏ ਸਭ ਅਪਿਛਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਦਾ ਵੀਏ ਗੁਣੀ ਨਿਧਾਨ ਦਾ ਵੀਏ ਸੁਣੀਏ ਮਨ ਰਖੀਏ ਭਾਉ ਦੁੱਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆਸਮਾਈ ਗੁਰਈਸਰ ਗੁਰਦੇਵ ਗੁਰਨਾ ਗੁਰਪਾਰਵਤੀ ਮਾਈ ਜੇ ਹੋ ਜਾਣਾ ਖਾਣਾ ਨਹੀਂ ਕਹਿਣਾ ਤਤ ਨ ਜਾਈ ਗੁਰਾ ਇੱਕ ਦੇਵੁ ਜਾਈ ਸਭਨਾ ਦੀਆਂ ਕਾ ਇੱਕ ਦਾਤਾ ਸੋ ਮੈ ਵਿਸਰਣਾ ਜਾਈ ਤੀਰਥ ਨਾਵਾਂ ਜੇ ਤਿਸ ਪਾਵਾਂ ਬਿਨ ਪਾਣੀ ਕੇ ਨਾਇ ਕਰੀ ਜੇ ਤੀਰਥੋ ਪਾਈ ਵੇਖਾਂ ਬਿਨ ਕਰਮਾਂ ਕੇ ਮਿਲੇ ਲਈ ਮਤ ਵਿੱਚ ਰਤਨ جواਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ ਸਭ ਨਾ ਜੀਆਂ ਕਾ ਇੱਕ ਦਾਤਾ ਸੋ ਮੈਸ ਨਾ ਜਾਈ ਜੇ ਦੁਖ ਚਾਰਿਆਰ ਜਾਹ ਹੋਰਤ ਸੁਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚੁੱਲੇ ਸਭ ਕੋਏ ਚੰਗਾ ਨੌਰ ਖਾਇ ਕੇ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾਵੇ ਤਵਤਨ ਪੁਸ਼ਕੇ ਕੀਟ ਅੰਦਰ ਕੀਟ ਕਰ ਦੋ ਸੀ ਦੋਸਤਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ ਤਹਾ ਕੋ ਨ ਸੁਝੇ ਜੇ ਤਿਸੁ ਗੁਣ ਕੋਇ ਕਰੇ ਸੁਣਿਐ ਸਿਤ ਪੀਰ ਸੁਨਾਥ ਸੁਣਿਐ ਤ੍ਰਤਵਲ ਕਾ ਸੁਣਿਐ ਦੀਪ ਲੋਕਾ ਤਾਲ ਸੁਣਿਐ ਪਹਲਾ ਸਤਿ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਐ ਈਸਰ ਵਰ ਮਨਿੰਦ ਸੁਣਿਐ ਮੁਖ ਸਲਾਹਣ ਮੰਦ ਸੁਣਿਐ ਜੋਗ ਤੁਗ ਤਨ ਭੇਦ ਸੁਣਿਐ ਸਾਜ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾ ਸਿਨਾਣ ਸੁਣਿਆ ਪਰ ਫੜ ਪਾਵੇ ਮਾਨ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਦਾਸ ਸੁਣਿਆ ਦੁਖ ਪਾਪ ਦਾ ਨਾਸ ਸੁਣਿਆ ਸਰਾ ਗੁਨਾ ਖੇਗਾ ਸੁਣਿਆ ਛੇਕ ਪੀਰ ਪਾਤਸ਼ਾ ਸੁਣਿਆ ਦੇ ਪਾਵੇ ਰਾਹੋ ਸੁਣਿਆ ਹਾਥ ਹੋਵੇ ਸਦਾ ਗੁਨਾ ਨਾਨਕ ਭਗਤਾ ਸਦਾ ਵਿਦਾਸ ਸੁਣਿਆ ਦੁਖ ਪਾਪ ਦਾ ਨਾਸ ਮੰਨ ਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਰਮ ਨ ਲਿਖਣ ਹਾਰ ਮੰਨੈ ਕਾਫੇ ਕਰਨ ਵਿਚਾਰ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸੁਖਿਲ ਪਵਣ ਕੀ ਸੁੱਤ ਮੰਨੈ ਮੋਹ ਛੋਟਾ ਨ ਖਾਏ ਮੰਨੈ ਜੰਮ ਕੇ ਸਾਤਣ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮੰਦਣੈ ਮਨ ਕੋਏ ਮੰਨੈ ਮਾਰਗ ਟੋਕ ਨ ਪਾਏ ਮੰਨੈ ਪਤਸਿਓਂ ਪ੍ਰਗਟ ਜਾਏ ਮਨ ਨੈ ਮਗਨ ਚੱਲੇ ਪੰਥ ਮਨੈ ਧਣਮ ਸੇਤੀ ਸੁਨਬੰਦ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮਨੈ ਪਾਵੈ ਮੁਖ ਦਵਾਰ ਮਨੈ ਪਰਵਾਰੈ ਸਹਾਰ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਪਵੇ ਨਾ ਫਿਰ ਐਸਾ ਨਾਮ ਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਚ ਪ੍ਰਮਾਨ ਪੰਚ ਪ੍ਰਧਾਨ ਪੰਚੇ ਪਾਵੈ ਦਰ ਕੇ ਮਾਨ ਪੰਚੇ ਸੁਹੇ ਦਰਜਾਨ ਪੰਚਾਕਾ ਗੁਰੇਕ ਧਿਆਨ ਜੇ ਤੂ ਕਹਿ ਕਰੇ ਵਿਚਾਰ ਕਰਤੇ ਕੈ ਕਰਨ ਨਾਹੀ ਸੁਮਾਰ ਤਉਲ ਧਰਮ ਦੇ ਆਪਾ ਪੂਤ ਸੰਤੋਖ ਥਾ ਪ੍ਰਖਿਆ ਜਨ ਸੂਤ ਜੇ ਕੋ ਬੁਝੈ ਹੋਵੇ ਇਸ ਤਿਆਰ ਤਵਲੇ ਉਪਰ ਕੀਤਾ ਭਾਰ ਧਰਤੀ ਹੋਰ ਪਰੇ ਹੋਰ ਉਸਤੇ ਭਾਰ ਤਲੇ ਕਵਣ ਜੋਰ ਜੀ ਜਾਂ ਤਰੰਗਦਾ ਕੇ ਨਾਮ ਸਭ ਨਾਲ ਲਿਖਿਆ ਬੁੜੀ ਕਲਾਮ ਇਹ ਲਿਖ ਲਿਖ ਜਾਣੇ ਕੋਈ ਲਿਖ ਲਿਖਿਆ ਕੀਤਾ ਹੋਏ ਕੀ ਤਰ ਤਾਲ ਸੁਆਲੀ ਹਰੂਪ ਕੀਤੀ ਦਾਤ ਕਾਣੇ ਕੌਣ ਪੂਤ ਕਿ ਤਪ ਸੋ ਇੱਕੋ ਕੁਆਉ ਤਿਸ ਤੇ ਹੋਇ ਲੱਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਪਾਵੈ ਸਹੀ ਪਲਿਕਾਰ ਤੂੰ ਸਦਾ ਸਲਾਮ ਤਨੁ ਅਨੰਕਾਰ ਅਸੰਖ ਜਪ ਸੰਤ ਪਾਉ ਸੰਖ ਪੂਜਾ ਸੰਤ ਤਤ ਸੰਖ ਗੰਧੰਰਕਵੇਤ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਤ ਸਤਿ ਅਸੰਖ ਦਾ ਤਾਰ ਅਸੰਖ ਸੂਰਮੋ ਬਖਸਾਰ ਸੰਖ ਮੂਨ ਲਿਵਲਾਏ ਤਾਰ ਕੁਬ੍ਰਿਤ ਕੌਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਪਲਿਕਾਰ ਤੂ ਸਦਾ ਸਲਾਮ ਤਰੰਕਾਰ ਅਸੰਖ ਮੂਰਖੰਦ ਘੋਰ ਸੰਖ ਚੋਰ ਹਰਾਨਖੋਰ ਅਸੰਖ ਮਰ ਕਰ ਜਾਹਿ ਜੋਰ ਸੰਖ ਗਲਬੜ ਹਤਿਆਤ ਮਾਹੀ ਅਸੰਖ ਤਾਪੀ ਪਾ ਕਰ ਜਾਹਿ ਸੰਖ ਕੂੜਿਆਰ ਕੂੜੇ ਫਿਰਾਹਿ ਅਸੰਖ ਕਮਲੇ ਜਮਲ ਫਕ ਖਾਹਿ ਅਸੰਖ ਨਿੰਦਿਕ ਸਰ ਕਰੇ ਪਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾਮ ਇਕ ਵਾਰ ਜੋ ਤੁਧ ਭਰੈ ਸਾਈ ਬਲਿਕਾਰ ਤੂ ਸਦਾ ਸੁਲਾਮਤ ਨਿਰੰਕਾਰ ਅਸੰਖnabla ਸੰਖਤਾਵ ਅਗਾਮਾ ਦਾ ਨ ਸੰਖਲੋ ਸੰਕੇ ਸਿਰਫਾਰ ਹੋਇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰੀ ਸੇ ਸੰਜੋਗ ਕਾਣ ਜਿਨ ਨੇ ਲਿਖੇ ਤੇ ਸਰਣਾ ਹੈ ਜੇ ਫਰਮਾਏ ਤੇ ਤੇਤਾ ਹੈ ਜੇ ਤੱਕ ਇਤ ਤਿਤ ਨਾ ਵੇਣਾ ਵੇ ਨਹੀਂ ਕੋਤਾਉ ਕੁਦਰਤ ਕਮਣ ਕਾ ਵਿਚਾਰ ਵਾਰਿਆਂ ਨਾ ਜਾਵਾਂ ਏਕ ਵਾਰ ਜੋ ਤੁਧ ਭਾਵੇ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਤੁਤੇ ਉਤਰਛੇ ਮੋਤ ਖਲੀਤੇ ਕਪੜੇ ਦੇ ਸਾਬੂਨ ਲਈਏ ਤੋਏ ਭਰੀਏ ਮਤ ਪਾਪਾਂ ਕੇ ਸੰਗ ਉਹ ਤੁਪੈ ਨਾਵੇ ਕੇ ਰੰਗ ਉਨੀ ਪਾਪੀ ਆਖਣ ਨਾਹੀਂ ਕਰ ਕਰ ਕਰਨਾ ਲਿਖ ਲਿਆ ਜਾ ਹੂਆ ਪੀ ਵੀ ਜਾ ਪਹੀ ਖਾਹੋ ਨਾਨਕ ਉਕਨੀਆ ਗੋਜਾ ਤੀਰਥ ਤਪ ਦੇ ਅਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਉ ਅੰਤਰਗਾ ਤੀਰਥ ਮਲਣਾਓ ਸਭ ਗੁਣ ਤੇ ਰਮ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨ ਹੋਏ ਸਵਸਥਾਤ ਬਾਣੀ ਬਰਮਾਓ ਸਤ ਸਵਾਨ ਸਦਾ ਮਨ ਚਾਓ ਕਵਨ ਸੁਵੇਲਾ ਵਕਤ ਕਵਨ ਕਵਨ ਚਿਤ ਕਵਨ ਵਾਰ ਕਵਣ ਸਰਤੀ ਮਹੋ ਕਵਣ ਜਿਥੂ ਆਕਾਰ ਵੇਲਾ ਭਈਆ ਪੰਡਤੀ ਜਿਹੋ ਵੇਲੇ ਕੁਰਾਨ ਵਖਤ ਨਾ ਪਾਇਓ ਕਾਦੀਆਂ ਜਿਨ ਖਲਨੇ ਕੁਰਾਨ ਛਿਤਵਰਣਾ ਜੋਗੀ ਜਾੜੇ ਰਤਮਾ ਹੋ ਨ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੀ ਸੁਈ ਕਿਵ ਕਰਾ ਖਾ ਕਿਵ ਸਲਾਹੀ ਕਿਵਲਨੀ ਕਿਵ ਜਾਣਾ ਨਾਨਕਾ ਕਲ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਰ ਰੋਟੀ ਨਾ ਹੀ ਕੀਤਾ ਜਾ ਕਹੋਵੇ ਨਾਲਕ ਜੇ ਕੋ ਆਪ ਕੋ ਜਾਣਿਆ ਕੇ ਕਹਿ ਨਾ ਸੁਹੈ ਪਤਲ ਪਤਲੇ ਲਖ ਅਗਾਸ ਓੜ ਕੋਰਤ ਪਾਲਥ ਕੀਵੇ ਤਨਕਵਾਤ ਸਹਸ ਠਾਰਹਿ ਕਨਕ ਤੇ ਬਾਸ ਲੋਇਕ ਤਾਤ ਲੇਖਾ ਹੋਇ ਤਲ ਕੀਏ ਲਿਖੇ ਹੋਏ ਵਿਨਾਸ਼ ਨਾਰਥ ਵੱਡਾ ਕੀਏ ਆਪੇ ਜਾਣਿਆ ਸਲਾਹੀ ਸਲਾਹੀ ਦੀ ਸਤ ਨਪਾਈਆ ਨਦੀਆ ਤੇ ਬਾਪ ਇਸਮੰਦ ਰਜਾਨੀਏ ਸੁਮੰਦ ਸਾ ਸੁਲਤਾਨ ਜੋ ਹੈ ਸਿੱਤਿਮਾਨ ਧਨ ਕੀੜੀ ਤੁਲ ਨ ਹੋਵਨੀ ਜੇਤ ਸਮਨ ਰਵਿਸਰੇ ਅੰਤ ਨ ਸਿੱਤਿ ਕਹਿ ਨ ਅੰਤਨ ਤਨਕਲ ਨੇ ਦੇਨ ਅੰਤ ਅੰਤਨ ਵਿਕਰਣ ਸੁਣਣ ਨ ਅੰਤ ਅੰਤਨ ਜਾਪਿ ਕਿਆ ਮਨ ਮੰਤ ਅੰਤਨ ਜਾਪਿ ਕੀਤਾ ਆਕਾਰ ਅੰਤਨ ਜਾਪਿ ਪਰਵਾਰ ਅੰਤ ਕਾਰਣ ਕੀਤੇ ਬਿਲਾ ਹੀ ਤਾਂ ਕਿੰਤਨ ਪਾਈ ਜਾਵੇ ਹੋ ਅੰਤ ਨ ਜਾਣੇ ਕੋਈ ਬਹੁਤ ਆਤੀਰ ਬਹੁਤ ਹੋਏ ਵੱਡਾ ਸਭ ਉੱਚਾ ਤਾਂ ਉੱਚੇ ਉਪਰ ਉੱਚਾ ਨਾ ਏ ਵਡੂ ਚਾਹੋ ਬਕੋ ਇਸ ਉੱਚੇ ਕੋ ਜਾਣੇ ਸੋ ਇਹ ਦੇਵਨਾਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤ ਆ ਕਰਮ ਲਖਿਆ ਨ ਜਾਏ ਵੱਡਾ ਦਾਤਾ ਤਿਨਾਂ ਤਮਾਹੀ ਕੀਤੇ ਮੰਦਜੋਦ ਪਾਰ ਕੀਤੇ ਅੰਤ ਨਹੀਂ ਵਿਚਾਰ ਕਿਤੇ ਖਾਪ ਟੁੱਟਹਿ ਵਿਕਾਰ ਕਿਤੇ ਲੈ ਲੈਮ ਕਿਰਪਾ ਹੈ ਕਿਤੇ ਮੂਰਖ ਕਾਹੀ ਤਾ ਹੈ ਕਿਤੇ ਦੁਖ ਖੂਸਨ ਮਾਰੇ ਪੈਦਾ ਤੇਰੀ ਦਾਤਾਰ ਬੰਦ ਕਲਾ ਸਿ ਆਣੇ ਹੋਏ ਹੋ ਰੱਖ ਨ ਸਕੈ ਕੋਏ ਜੇ ਕੋ ਖਾਇ ਕਾ ਕਰਪਾਯੋ ਜਾਣੇ ਜੀਤੀ ਅਮੁ ਖਾਇ ਆਪੇ ਜਾਣੇ ਆਪੇ ਦੇ ਅੱਖੇ ਸੇ ਵਖੀਕੇ ਜਿਸਨੋ ਬਖਸ਼ਿ ਸਤਸਲਾ ਨਾਨਕ ਪਾਤਸ਼ਾਹ ਹੀ ਪਾਤਸ਼ਾਹ ਹੋ ਮੂਲ ਗੁਣ ਮੂਲ ਵਪਾਰ ਅਮੁੱਲ ਮਨ ਮੰਡਾਰੂ ਮੁੱਲ ਅਵ ਮੁੱਲੇ ਜਾਇ ਮੁੱਲ ਭਾਇ ਮਨ ਨ ਸਮਾਹਿ ਅਮੁੱਲ ਧਰਮ ਅਮੁੱਲ ਦੀਬਾਨ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਬਖਸ਼ੀਸ ਮੁੱਲ ਨਿਸਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲੋ ਮੁੱਲ ਅਖੈ ਨ ਜਾਇ ਆਖ ਕਹੇ ਲਿਵ ਲਾਏ ਅਖਵੇਦ ਪਾਟ ਪ੍ਰਾਨ ਅਖਿ ਪੜੇ ਕਰੇ ਵਿਖਿਆਣ ਆਥੇ ਵਰਮੇ ਅਖੇਂਦ ਅਖੇ ਗੋਪੀ ਤਦਵਿੰਦ ਅੱਖੇ ਸਰ ਅੱਖੇ ਸਿਦ ਅੱਖੇ ਕੀਤੇ ਕੀਤੇ ਬੁੱਧ ਅਪੇਦਾਨ ਅੱਖੇ ਦੇਵ ਅੱਖੇ ਸੁਰ ਨਰਮ ਜਨ ਸੇਵ ਕੀਤੇ ਕਹਤੈ ਉਠ ਠਪਾਹਿ ਕੀਤੇ ਕਦ ਉਠ ਠਜਾਹਿ ਤੇ ਕੀਤੇ ਔਰ ਕਰੇ ਤਾਲ ਸਤੇ ਕੀ ਕੇ ਦੇਵ ਟਪਾਵੇ ਤੇ ਉਡ ਮੋਇ ਨਾਲ ਖ ਜਾਣੇ ਸੋਚਾ ਸੋਏ ਜੇ ਕੋ ਅੱਖ ਬੋਲ ਵਿਗਾੜ ਤਾਲ ਕੇਸਰ ਦਾ ਵਾਰਾ ਗਵਾਰ ਸੋਦਰ ਕੇ ਦਾ ਸੋ ਕਰਕੇ ਹਜਿਤ ਬਿਸਰ ਸਮਾਲੇ ਵਾਜੇ ਨਾਦ ਅਨੇਕ ਸੰਖਾਂ ਕੀਤੇ ਬਵਨ ਹਾਰੇ ਕੀ ਤੇਰਾ ਪਰਿਸ਼ੋਖੀ ਅਨ ਕੀਤੇ ਗਵਨ ਹਾਰੇ ਗਾਵੇ ਹੈ ਤੋਨੋਂ ਪਉਣ ਪਾਣੀ ਬਸੰਤਰ ਗਾਵੇ ਰਾਜਾ ਤੁੰਦਵਾਰਿ ਹੈ ਗਾਵੇ ਚਿਤ ਗੁਤਿ ਲਖਿ ਣਾ ਲਿਖ ਲਿਖ ਤੁੰਬਿਚਾਰੇ ਗਾਵੇ ਇਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਨ ਦਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸਿਦ ਸਮਾਦੀ ਅੰਦਰ ਗਾਵੇ ਸਾਧ ਵਿਚਾਰੇ ਗਾਵੇ ਸਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਕੀ ਸਰਜੁਗੁਗੁ ਵੇਦਾਂ ਨਾਲੇ ਗਾਵੈ ਮੋਨੀਆ ਮਨ ਮੋਹਨ ਸ੍ਰੀ ਗੁਰ ਨਿਸ਼ਟਿਆ ਲੇਗਾ ਮਰਤੁ ਕਾਇ ਤੇਰੇ ਅਠ ਸੱਠ ਤੀਰਥ ਨਾਲੇ ਗਾਵੈ ਜੋਰਨਾ ਬਲ ਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਦਰ ਪੰਡਾ ਕਰ ਕਰ ਕੀ ਧਾਰਿਆ ਸੇਈ ਤੁੰਦਰੰਦਾ ਵੇ ਜੋ ਤਤ ਪਾਵਨ ਰਥਿ ਤੇਰੇ ਭਗਤਰ ਸਾਲੇ ਹੋਰ ਕੀਤੇ ਗਾਵਨ ਸੇ ਮਨ ਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਈਂ ਸੱਚਾ ਸਾਚੀ ਨਾਹੀ ਹੈ ਪੀ ਹੋਸੀ ਜਾਇ ਨਾ ਦਾ ਸਿਰ ਚਰੰਜਨ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਦੇ ਸਿਮਾ ਜੇ ਲੋਬਾ ਇੱਕ ਕਰ ਕਰ ਵਿਖੇ ਕੀਤਾ ਆਪਣਾ ਦੇਵ ਤਿਸ਼ਤੀ ਵਡਿਆਈ ਜੋ ਤਿਸਤਾ ਵੈ ਸੋਈ ਕਰਸੀ ਉਪਨਾ ਕਰਨਾ ਜਾਇ ਸੋ ਪਾਤਸ਼ਾ ਹੋ ਸ਼ਾਪਤ ਸਹਿਬ ਨਾਨਕ ਰਹਿ ਲਜਾਈ ਮੁੰੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬਹੁਤ ਖਿੰਤਾ ਕਾਲ ਕੁਵਾਰੀ ਪਾਇਆ ਜੁਗਤ ਟੰਡਾ ਪ੍ਰਤੀਤ ਆਈ ਬੰਥੀ ਸਭਨੇ ਮਾਤੀ ਮਨ ਜੀਤੈ ਜਦ ਜੀਤ ਆਦੇਸ ਸੇ ਆਦੇਸ ਆਦ ਨੀਲਾ ਆਦ ਅਨਾਤ ਜੁਗ ਜੁਗ ਇਕ ਰੀਸ ਉਗਤ ਗਿਆਨ ਦਾ ਭੰਡਾਰਣ ਘਾਟ ਘਟ ਵਾਜੇ ਨਾਦ ਆਪ ਨਾਥ ਰਾਤੀ ਸਭ ਜਾ ਕੀਰੇ ਦਿਦਵਰਾ ਸਾਧ ਸੰਯੋਗ ਵਿਜੋਗ ਤੋਂ ਕਾਰ ਚਲਾਵੇਂ ਲਿਖਿਆ ਵੇ ਭਾਗ ਆਦੇਸਤਿ ਸਿਆਦੇਸ ਆਦਨਿਲ ਨਦਨ ਅਨਹਤ ਜੁਗ ਜੁਗ ਇੱਕੋ ਵੇਸ ਏਕਮਾਈ ਜੁਗਤਿ ਆਇਤਿ ਇਤਿਲੇ ਪ੍ਰਵਾਨ ਇੱਕ ਸੰਸਾਰੀ ਇੱਕ ਪੰਧਾਰੀ ਇੱਕ ਲੈ ਦੀ ਬਾਣ ਜੇ ਕਿਸ ਪਾਵੇ ਤੇ ਵੇ ਚਲਾਵੇ ਜੇ ਉਹ ਵੇ ਪ੍ਰਮਾਣ ਉਹ ਵੇਖੇ ਉਹਨਾਂ ਨ ਦਰਨਾਵੇ ਬਹੁਤ ਵਡਾਣ ਆਦੇਸਤਿ ਸਿਆਦੇਸ ਆਦਨਿਲ ਨਦਨ ਅਨਹਤ ਜੁਗ ਜੁਗ ਇੱਕ ਵੇਸ ਆ ਸੁਣ ਲੋ ਈ ਲੋਇ ਕੰਡਾ ਰਜੋ ਕਿਸ ਪਿਆ ਸੁ ਇਕ ਵਾਰ ਕਰ ਕਰ ਕੇ ਸਿਰ ਜਨਹਾਰ ਨਾਨਕ ਸੱਚੇ ਕੀ ਸਾਚੀ ਤਾਰ ਆਦੇਸ ਸਿਆਦੇਸ ਆਧ ਨੀਲ ਨਦਨਾਤ ਜੁਗ ਜੁਗ ਇਕੋ ਵੀਸ ਇੱਕ ਦੂਜੀ ਪੌ ਲਖ ਹੋਇ ਲਖ ਵਲਖ ਵੀਸ ਲਖ ਲਖ ਗੇੜਾ ਕੀਏ ਇੱਕ ਨਾਮੁ ਜੁਗਦੀਸ਼ ਏ ਤਰਾ ਪਤਕੌੜੀਆ ਚੜੀ ਹੋਏ 21 ਸੁਣ ਗੱਲਾਂ ਤਾਂ ਸਤੀਜੀ ਟਾਇਰੀਸ ਨਾਨਕ ਨਦਰੀ ਪਾਈਏ ਕੂੜੀ ਕੂੜਾ ਠੀਸ ਅਖੜ ਜੋਰ ਚੁਕੇ ਨੈ ਜੋਰ ਜੋਰ ਨ ਮੰਦਣ ਦੇ ਨਾ ਜੋਰ ਜੋਰ ਨ ਜੀਵਨ ਮਰਨ ਲੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤੀ ਛੁੱਟੇ ਸੰਸਾਰ ਜਿਸ ਸੱਚ ਜੋਰ ਕਰ ਵੇਖੇ ਸੋ ਇਹ ਨਾਨਕ ਉਤਮਨੀ ਚ ਨ ਕੋਏ ਰਾਤੀ ਰੁਤੀ ਦਿਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮ ਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਨਾਨਕ ਅਨੰਤ ਕਰਮੀ ਕਰਮੀ ਹੋ ਵਿਚਾਰ ਸੱਚਾ ਸੱਚਾ ਦਰਬਾਰ ਜਿੱਥੇ ਸੋਹਣ ਪੰਚ ਪ੍ਰਵਾਨ ਨਦਰੀ ਕਰਮ ਪਵੇ ਨੇ ਸਾੜ ਕੱਚ ਪਕਾਈ ਉੱਥੇ ਪਾਏ ਨਾਲ ਗਏ ਜਾਪੇ ਜਾਏ ਧਨਖੰਡ ਕਹੋ ਧਰਮ ਗਿਆਨਖੰਡ ਕਹੋ ਕਰਮ ਕੀਤੇ ਪਵਨ ਪਾਣੀ ਵੈਸੰਤਰ ਕੀਤੇ ਕਾਨ ਮਹੇਸ ਕੀਤੇ ਪਰਮੇ ਘਾਟ ਤਕੜੀਏ ਰੂਪ ਰੰਗ ਕੇ ਵੇਸ ਕੀਤੀ ਅਕਰਮ ਭੂਮੀ ਮੇਰ ਕੀਤੇ ਕੀਤੇ ਧੂਪ ਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿੱਧ ਬੋਧਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਮਨ ਕੀਤੇ ਕੀਤੇ ਰਤਨ ਸਮੰਦ ਕੀਤੀ ਅਖਾਣੀ ਕੀਤੀ ਅਬਾਣੀ ਕੀਤੇ ਬਾਤਰਿੰਦ ਕੀਤੀ ਅਸੁਰਤੀ ਸੇਵ ਕੀਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿੱਥੇ ਨਾਦ ਵਿਨੋਦ ਕੋਡ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿੱਥੇ ਕਾਠ ਕਰੀਏ ਬਹੁਤ ਨੂੰ ਤੱਕੀਆਂ ਗੱਲਾਂ ਕਥੀਆਂ ਨਾ ਜਾਏ ਜੀ ਕੋ ਕਹਿ ਪਿਛੇ ਪਿਸਦਾਏ ਤਿੱਥੇ ਕਰੀਏ ਸੁਰਤਮਤ ਮਨ ਬੋਧ ਤਿੱਥੇ ਕਰੀਏ ਸੁਰਾਂ ਸਿਗਾ ਕੀ ਸੋਧ ਕਰਮ ਖੰਡ ਕੀ ਬਾਣੀ ਜੋਲ ਤਿੱਥੇ ਹੋਰ ਨ ਕੋਈ ਹੋਰ ਕਿੱਥੇ ਜੋਤ ਮਾਮਲ ਸੂਰਤਿਨ ਮੈਂ ਰਾਮ ਰਹਾ ਭਰਪੂਰ ਤਿੱਥੇ ਸੀਤੋ ਸੀਤਾ ਮੈਂ ਮਾਮਾ ਹੈ ਤਾਂ ਕਿ ਰੁਗਨ ਕਥਨੇ ਜਾਹਿ ਨਾ ਹਮਰੇ ਨਾਗੇ ਜਾਹਿ ਜਿਵੇਂ ਤੇ ਰਾਮਸਿਆ ਮਨਵਾਹਿ ਤਿੱਥੇ ਭਗਤ ਵਸੇ ਕੇ ਲੋਕ ਰੇ ਅਨੰਦ ਸਚਾਨ ਮਨ ਸੋਏ ਸੱਚ ਪੰਡ ਵਸੇ ਨਰੰਕਾਰ ਕਰ ਕਰ ਵਿਖੇਨ ਦੁਨੀ ਹਾਲ ਤਿੱਥੇ ਖੰਡ ਮੰਨ ਲਵਰ ਪੰਡ ਦੇ ਕੋ ਕਥੇ ਤੰਤ ਨੰਤ ਤਿੱਥੇ ਲੋਲੋ ਆਕਾਰ ਜਿਵੇਂ ਜਵ ਤਿਵੇ ਤਿਵਕਾਰ ਇਤਿਵ ਚੇਰ ਵਿਚਾਰ ਨਾਨਕ ਤਖਨ ਕਰੜਾ ਸਾਰ ਜਤ ਪਹਾਰਾ ਤੀਰ ਸੁਨਿਆਰ ਅਹਰਣ ਮਤ ਵੇਧ ਹਥਿਆਰ ਕੋ ਖਲਾ ਦਮ ਤਬ ਤਾਓ ਭਾਂਡਾ ਪਹੁ ਅੰਮ੍ਰਿਤ ਤਿਤ ਟਾਲ ਕੜੀਏ ਸ਼ਬ ਸਚੀ ਤਕਸਾਲ ਜਿ ਕਨਦਰ ਕਰਮ ਤਨ ਕਾਲ ਨਾਨਕ ਨਦਰੀ ਨਦਰਿ ਨਿਹਾਲ ਸੁਨੋ ਪਾਵਣ ਗੁਰੂ ਪਾਣੀ ਪਤਾ ਮਤਾ ਤਰਤ ਮਹਾਤ ਦਿਵਸ ਰਾਤ ਦੁਦਾਈ ਦਾਇਆ ਖਿਲੇ ਸਤਲ ਜਗਤ ਚੰਗਿਆਈਆਂ ਬਰਿਆਈਆਂ ਵਾਚੈ ਧਰਮ ਹਦੂਰ ਗਰਮੀਆਂ ਤੋਂ ਆਪਣੀ ਕੇ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕਿਤੀ ਛੁੱਟੀ ਨਾਲ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਗਾਓ